ਤੇ Jaggu Bhagwanpuria ਦੀ ਉਹ ਪਟੀਸ਼ਨ ਜਾਂ ਕਹੀਏ ਕਿ ਉਹ ਇੱਕ ਐਪਲੀਕੇਸ਼ਨ ਕਿ ਅਸੀਂ ਇਸ ਮਾਮਲੇ ਦੇ ਵਿੱਚ ਕੋਈ ਵੀ ਸਰੋਕਾਰ ਨਹੀਂ ਰੱਖਦੇ sidhu moosewala ਕਤਲकांਡ ਦੇ ਵਿੱਚ, ਤਾਂ ਆਪਣੇ ਆਪ ਦੇ ਵਿੱਚ ਦੇਖਿਆ ਜਾਵੇ ਹਰ ਕਿਸੇ ਨੂੰ ਹੈਰਤ ਦੇ ਵਿੱਚ ਪਾਉਣ ਵਾਲਾ ਸੀਗਾ। ਤੱਥ ਜਿਹੜੇ ਦਿੱਤੇ ਗਏ ਨੇ ਉਹਨਾਂ ਦੇ ਵਿੱਚ ਜੇਕਰ ਤੁਸੀਂ ਦੇਖੋਗੇ, ਕਿਉਂਕਿ ਜਿਹੜੀ ਜੱਗੂ ਭਗਵਾਨਪੁਰੀ ਵਾਲੀ ਪਟੀਸ਼ਨ ਹੈ ਉਹ ਤਾਂ ਕਾਫੀ ਲੰਬੇ ਪੇਜਾਂ ਦੀ ਹੈ, ਪਰ ਦੂਜੇ ਪਾਸੇ Lawrence ਬਿਸ਼ਨੋਈ ਨੇ ਸਿਰਫ ਇਹ ਕਹਿ ਕੇ ਪੱਲਾ ਝਾੜਿਆ ਜਾਂ ਕਹੀਏ ਕਿ ਆਪਣੇ ਆਪ ਨੂੰ ਪਰੇ ਕਰਿਆ ਕਿ ਉਹ ਇਸ ਮਾਮਲੇ ਦੇ ਵਿੱਚ ਕਿਤੇ ਵੀ ਨਹੀਂ ਹੈਗਾ। ਹੁਣ ਤੱਕਰ ਲਗਾਤਾਰ ਜੇ ਤੁਸੀਂ ਦੇਖੋ ਤਾਂ ਪਹਿਲੇ ਦਿਨੋਂ ਇਹ ਨਾਮ ਬੋਲਦੇ ਨਜ਼ਰ ਆਏ ਨੇ। ਇੱਥੋਂ ਤੱਕ ਕਿ ਜਿਹੜੀ ਜੱਗੂ ਭਗਵਾਨਪੁਰੀ ਦੀ ਪਟੀਸ਼ਨ ਹੈ ਤਾਂ ਉਹਦੇ ਵਿੱਚ ਤਾਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਮੈਨੂੰ ਤਾਂ ਉਲਟਾ ਗੋਲਡੀ ਬਰਾੜ, Lawrence ਬਿਸ਼ਨੋਈ ਤੇ ਮਨਮੋਹਨ ਸਿੰਘ ਜਿਹਦਾ ਜ਼ਿਕਰ ਕੀਤਾ ਗਿਆ ਕਿ ਮੈਨੂੰ ਤਾਂ ਇਹਨਾਂ ਤੋਂ ਉਲਟਾ ਖਤਰਾ ਹੈਗਾ। ਸਾਡੇ ਨਾਲ ਐਡਵੋਕੇਟ ਗੌਰਵ ਭਈਆ ਨੇਗੇ, ਕਿਉਂਕਿ ਲਗਾਤਾਰ ਇਹ ਪੂਰੇ ਮਾਮਲੇ ਨੂੰ ਦੇਖ ਰਹੇ ਨੇ ਤੇ ਇਹ ਪਟੀਸ਼ਨਾਂ ਦੇ ਮਾਇਨੇ ਕੀ ਨੇ ਇਹ ਸਮਝਣ ਦੀ ਲੋੜ ਹੈ, ਕਿਉਂਕਿ ਹੁਣ ਤੱਕ ਇਹ ਸਾਰੀ ਚੀਜ਼ਾਂ ਤਾਂ ਤੁਸੀਂ ਦੇਖ ਲਈਆਂ ਕਿ ਪਟੀਸ਼ਨਾਂ ਆ ਗਈਆਂ ਜੀ, ਉੱਥੇ ਆਪਦੇ ਆਪ ਨੂੰ ਪਾਸੇ ਕਰ ਰਹੇ ਨੇ, ਵਿਚਲੇ ਫੈਕਟ ਕੀ ਨੇ। ਸਭ ਤੋਂ ਜ਼ਿਆਦਾ ਜੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਕਹਾਣੀ ਇੱਕ ਨਾਮ ਦੇ ਆਸੇ-ਪਾਸੇ ਹੀ ਕਿਉਂ ਘੁਮਾਈ ਗਈ ਹੈ। ਗੌਰਵ ਜੀ, ਦੇਖਿਆ ਜਾਵੇ ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰ ਲਈਏ Lawrence ਬਿਸ਼ਨੋਈ ਦੀ, ਕਿਉਂਕਿ ਉਹ ਘੱਟ ਪੇਜਾਂ ਦਾ, ਖੈਰ ਜੇ ਉਹਤੇ ਜ਼ਿਕਰ ਕਰ ਲਈਏ, ਇਹਦੇ ਵਿੱਚ ਹੈਰਤ ਉਦੋਂ ਹੁੰਦੀ ਆ ਉਹ ਆਪਦੇ ਆਪ ਨੂੰ ਪਾਸੇ ਕਰ ਲੈਂਦੇ ਨੇ, ਆਪਣਾ ਤਾਂ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਪਟੀਸ਼ਨ ਦੇ ਮਾਇਨੇ ਹੈ ਕੀ ਨੇਗੇ? ਕਿਉਂਕਿ ਹੁਣ ਤੱਕ ਜਿਹੜਾ ਪੁਲਿਸ ਨੇ ਖਾਕਾ ਤਿਆਰ ਕਰਿਆ ਉਹਦੇ ਵਿੱਚ ਤਾਂ ਇਹੀ ਗੈਂਗਾਂ ਦੀਆਂ, ਇਹੀ ਗੈਂਗਸਟਰਾਂ ਦੀਆਂ ਜ਼ਿਕਰ ਆ, ਗ੍ਰਿਫਤ ਦੇ ਵਿੱਚ ਉਹ ਔਰ ਕੁਝ ਪਹਿਲਾਂ ਨੇ, ਕੁਝ ਉਦੋਂ ਫੜੇ ਗਏ ਸੀਗੇ। ਸ਼ੁਰੂਆਤ ਇਹਦੀ ਕਿਉਂ ਹੁੰਦੀ ਹੈ ਪ੍ਰਕਰਨ ਦੀ?
ਭਾਈ ਸਾਹਿਬ, ਜਦੋਂ ਦਾ ਤੁਸੀਂ ਦੇਖੋਗੇ ਕਿ sidhu moosewala ਦਾ ਮਰਡਰ ਹੋਇਆ ਹੈ, ਤੇ ਇੱਕ ਗੱਲ ਤਾਂ ਬੜੀ ਸਪਸ਼ਟ ਸੀਗੀ ਕਿ ਉਹਨੂੰ ਇੱਕ ਪੂਰੇ ਪਲਾਨ ਦੇ ਤਹਿਤ ਮਰਡਰ ਕੀਤਾ ਗਿਆ। ਬਹੁਤ ਵੱਡਾ ਅਰੇਂਜਮੈਂਟ ਕਰਕੇ ਉਹਨੂੰ ਕਈ ਤਰ੍ਹਾਂ ਦੇ ਮੋਡਿਊਲ ਬਣਾਏ ਗਏ, ਜਿਹਦੇ ਵਿੱਚ ਬਲੈਰੋ ਦਾ ਮੋਡਿਊਲ ਸੀਗਾ, ਹੋਰ ਮੋਡਿਊਲ ਸੀਗੇ। ਉਹਨਾਂ ਮੋਡਿਊਲ ਦੇ ਜ਼ਰੀਏ ਜਿਹੜੇ ਨੇ ਸ਼ੂਟਰਸ ਦਾ ਅਰੇਂਜਮੈਂਟ ਕੀਤਾ ਗਿਆ, ਗਨਸ ਦਾ ਅਰੇਂਜ ਕੀਤਾ ਗਿਆ, ਫਿਰ ਉਹਨੂੰ ਮਰਵਾਇਆ ਗਿਆ। ਹੁਣ ਉਹ ਜਦੋਂ ਉਹਦੀ ਮਰਡਰ ਹੋਇਆ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਲਈ Lawrence ਬਿਸ਼ਨੋਈ ਗੈਂਗ ਨੇ। Lawrence ਬਿਸ਼ਨੋਈ ਦੀ ਵੀਡੀਓਜ਼ ਵੀ ਵਾਇਰਲ ਹੋਈਆਂ, ਉਸ ਤੋਂ ਬਾਅਦ ਉਹਨੇ ਇੰਟਰਵਿਊ ਵੀ ਦਿੱਤੀ, ਉਹਦੇ ਵਿੱਚ ਵੀ ਉਹਨੇ sidhu moosewala ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਇਹਨਾਂ ਲੋਕਾਂ ਦਾ ਦੋਹਰਾ ਚਰਿੱਤਰ ਦੇਖੋ ਕੀ ਹੈ। ਆਹ ਐਪਲੀਕੇਸ਼ਨ ਮੇਰੇ ਕੋਲ ਪਈ ਹੈ, ਤੁਸੀਂ ਦੇਖੋ ਕਿ ਇਹਨਾਂ ਨੇ ਮਾਨਯੋਗ ਅਦਾਲਤ ਦੇ ਅੱਗੇ ਇਹ ਗੱਲ ਕਹੀ ਹੈ ਕਿ ਸਾਡੀ ਤਾਂ sidhu moosewala ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ, ਸਾਡੀ ਤਾਂ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀਗਾ। Jaggu Bhagwanpuria ਨੇ ਤਾਂ ਇਹ ਗੱਲ ਵੀ ਤੱਕ ਲਿਖੀ ਆਪਦੀ ਐਪਲੀਕੇਸ਼ਨ ਦੇ ਵਿੱਚ ਕਿ ਮੈਨੂੰ ਤਾਂ ਮੂਸੇਵਾਲੇ ਪਿੰਡ ਦਾ ਪਤਾ ਵੀ ਨਹੀਂ ਵੀ ਮੂਸੇਵਾਲਾ ਪਿੰਡ ਕਿੱਥੇ ਹੈਗਾ, ਤੇ ਮੇਰਾ ਨਾਮ ਤਾਂ ਐਵੇਂ ਹੀ ਇਹਨਾਂ ਨੇ ਪੁਲਿਸ ਨੇ ਫੋਨ ਰਿਕਾਰਡਾਂ ਦੇ ਉੱਤੇ ਆਧਾਰ ਦੇ ਉੱਤੇ ਪਾਤਾ, ਜਦ ਕਿ ਪੁਲਿਸ ਦੇ ਕੋਲ ਕੋਈ ਫੋਨ ਰਿਕਾਰਡ ਵੀ ਨਹੀਂ ਹੈ। ਤੇ ਫਿਰ ਗੱਲ ਸਾਹਮਣੇ ਜਿਹੜੇ ਆਮ ਤੌਰ ਤੇ ਜਿਹੜੇ ਲੋਕ sidhu moosewala ਦੇ ਨਾਲ ਕੰਸਰਨ ਸ਼ੋਅ ਕਰਦੇ ਹੈ ਜਾਂ ਜਿਹੜੇ ਲੋਕ ਉਹਨਾਂ ਦੇ ਨਾਲ ਦਿਲੋਂ ਜੁੜੇ ਹੋਏ ਹੈ, ਉਹ ਸੁਣ ਕੇ ਹੈਰਾਨ ਹੁੰਦੇ ਹੈ ਕਿ ਪਬਲਿਕਲੀ ਤੁਸੀਂ ਐਕਸੈਪਟ ਕਰਦੇ ਪਏ ਹੋ ਕਿ ਅਸੀਂ ਇਹਦਾ ਮਰਡਰ ਕਰਵਾਇਆ ਹੈ, ਤੇ ਕੋਰਟ ਦੇ ਵਿੱਚ ਤੁਸੀਂ ਜਿਹੜਾ ਜਦੋਂ ਤੁਹਾਡਾ ਟ੍ਰਾਇਲ ਚੱਲਦਾ ਹੈ, ਉਦੋਂ ਤੁਸੀਂ ਕਹਿ ਦਿੰਦੇ ਹੋ ਕਿ ਸਾਡਾ ਤਾਂ ਸਿੱਧੂ ਮੂਸੇਵਾਲੇ ਦੇ ਨਾਲ ਕੁਝ ਲੈਣਾ ਦੇਣਾ ਵੀ ਨਹੀਂ ਹੈ। ਔਰ ਇਹ ਸਾਰੀ ਦੀ ਸਾਰੀ ਕਹਾਣੀ ਜਿਹੜੀ ਹੈ ਘੁਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਦੇ ਪਿੱਛੇ ਮੋਟਿਵ ਸਿਰਫ ਇੱਕੋ ਹੈ ਔਰ ਉਹ ਇਹ ਹੈ ਕਿ ਕਿਸੇ ਤਰੀਕੇ ਦੇ ਨਾਲ ਕੇਸ ਨੂੰ ਡਿਲੇ ਕੀਤਾ ਜਾਵੇ।
ਪਰ ਇਹ ਜਿਹੜੀਆਂ ਦੋਨੇ ਪਟੀਸ਼ਨਾਂ ਤੁਹਾਨੂੰ ਦਿਖਾ ਦਈਏ, ਦੋਨੇ ਪਟੀਸ਼ਨਾਂ ਪਈਆਂ ਨੇ, ਆਹ ਜੱਗੂ ਭਗਵਾਨਪੁਰੀਆ ਦੀ ਹੈ ਤੇ ਆਹ Lawrence ਬਿਸ਼ਨੋਈ ਦੀ ਹੈ। ਪੇਜਾਂ ਦਾ ਬੜਾ ਫਰਕ ਹੈ। Lawrence ਨੇ ਤਾਂ ਬੜੇ ਛੋਟੇ ਜਿਹੇ ਗੱਲ ਸਾਰਤੀ, ਜੱਗੂ ਭਗਵਾਨਪੁਰੀਆ ਨੇ ਜੇ ਕਿਹਾ ਜਾਵੇ ਬਹੁਤ ਚੀਜ਼ਾਂ ਜਾਨ ਦਾ ਖਤਰਾ ਦੱਸਿਆ। ਉਹਨਾਂ ਨੇ ਪੁਲਿਸ ਜਾਂਚ ਤੇ ਵੀ ਸਵਾਲ ਖੜੇ ਕਰਤੇ ਵੀ ਪੁਲਿਸ ਨੇ ਵੀ ਜੀ ਠੀਕ ਜਾਂਚ ਨਹੀਂ ਕਰੀ, ਕਾਲ ਰਿਕਾਰਡ ਤੱਕ ਦਾ ਜ਼ਿਕਰ ਜੱਗੂ ਭਗਵਾਨਪੁਰੀਆ ਨੇ ਕਰਿਆ। ਇਹਦੇ ਵਿੱਚ ਜੇ ਦੇਖਿਆ ਜਾਵੇ ਜੀ, ਜਿਹੜੇ ਗੈਂਗਸਟਰ ਨੇ, ਜੇ ਲੋਕਾਂ ਦੇ ਮਨ 'ਚ ਸਵਾਲ ਇਹ ਹੋਊਗਾ ਵੀ ਇਹ ਤਾਂ ਅੰਦਰ ਬੈਠੇ ਨੇ, ਇਹਨਾਂ ਨੂੰ ਲੋੜ ਕੀ ਹੈ, ਇਹ ਆਪਣੀਆਂ ਸਫਾਈਆਂ ਕਿਉਂ ਦੇ ਦੇ ਕੇ ਕੇਸ ਤੋਂ ਵੱਖ ਕਰਨ ਲੱਗੇ? ਦੂਜਾ ਜ਼ਿਕਰ ਜਿਹੜਾ ਤੁਸੀਂ ਕਰਿਆ, ਇੱਕ ਖਾਸ ਨਾਮ ਦੀ ਔਲੇ ਮਨਮੋਹਨ ਦੀ ਕਿਉਂ ਘੁਮਾ ਰਹੇ ਨੇ?
ਸਰ, ਜਿਹੜਾ ਮਨਮੋਹਨ ਸਿੰਘ ਮੋਨਾ ਹੈਗਾ, ਮੋਨਾ ਜਿਹੜਾ ਸੀਗਾ ਉਹਦਾ ਮਰਡਰ ਹੋ ਗਿਆ ਸੀ ਗੋਇੰਦਵਾਲ ਜੇਲ੍ਹ ਦੇ ਅੰਦਰ। ਉਹ ਇੱਕ ਇੰਪੋਰਟੈਂਟ ਕੜੀ ਸੀਗਾ, ਕਿਉਂਕਿ ਇਹ ਕਿਹਾ ਜਾਂਦਾ ਸੀਗਾ ਕਿ ਜਿਹੜਾ ਮੋਨਾ ਹੈਗਾ, ਉਹ ਮੋਨਾ ਜਿਹੜਾ ਹੈਗਾ ਉਹਦੇ ਥਰੂ Lawrence ਬਿਸ਼ਨੋਈ ਤੇ ਜੱਗੂ ਭਗਵਾਨਪੁਰੀਏ ਦੀ ਆਪਸ ਦੇ ਵਿੱਚ ਤਿੰਨਾਂ ਦੀ ਗੱਲਬਾਤ ਹੁੰਦੀ ਸੀਗੀ, ਤੇ ਜਿਹੜੇ ਫੋਨ ਦੀ ਜਿਹੜੀ ਰਿਕਵਰੀ ਹੋਈ ਸੀਗੀ ਉਹ ਮੋਨੇ ਦੇ ਕੋਲੋਂ ਹੋਈ ਸੀਗੀ। ਮੋਨਾ ਜਿਹੜੀ ਬੈਰਕ ਦੇ ਵਿੱਚ ਬੰਦ ਸੀਗਾ, ਉਸ ਬੈਰਕ ਦੇ ਵਿੱਚ ਉਹਦੀ ਫੋਨ ਦੀ ਰਿਕਵਰੀ ਹੋਈ ਸੀਗੀ। ਸੋ ਮੋਨਾ ਇੱਕ ਬੜਾ ਇੰਪੋਰਟੈਂਟ ਗਵਾਹ ਸੀਗਾ ਇਸ ਕੇਸ ਦਾ। ਤਾਂ ਜਦੋਂ ਮੋਨੇ ਦਾ ਮਰਡਰ ਹੋ ਗਿਆ ਤੇ ਇਹਨਾਂ ਲੋਕਾਂ ਨੂੰ ਇੱਕ ਓਪਰਚੁਨਿਟੀ ਨਜ਼ਰ ਆਈ ਕਿ ਅਸੀਂ ਇੱਕ ਐਪਲੀਕੇਸ਼ਨ ਲਗਾ ਕੇ ਕੋਰਟ ਨੂੰ ਇਹ ਕਹੀਏ ਕਿ ਸਾਡੇ ਉੱਤੇ ਕੋਈ ਚਾਰਜ ਨਹੀਂ ਬਣਦਾ, ਕਿਉਂਕਿ ਕੋਈ ਗਵਾਹੀ ਨਹੀਂ ਹੈ ਸਾਡੇ ਖਿਲਾਫ, ਤੇ ਉਹ ਇਸ ਚੀਜ਼ ਨੂੰ ਯੂਜ਼ ਕਰਨਾ ਚਾਹੁੰਦੇ ਨੇ। ਲੇਕਿਨ ਐਸਾ ਬਹੁਤ ਸਾਰਾ ਐਵੀਡੈਂਸ ਔਨ ਰਿਕਾਰਡ ਹੈਗਾ ਜਿਹੜਾ ਕਿ ਇਹਨਾਂ ਦੀ ਡਾਇਰੈਕਟ ਇਨਵੋਲਵਮੈਂਟ ਨੂੰ ਸ਼ੋਅ ਕਰਦਾ ਹੈ। ਸੋ ਇਸ ਕਰਕੇ ਜਿੱਥੋਂ ਤੱਕ ਟ੍ਰਾਇਲ ਕੋਰਟ ਦਾ ਸਵਾਲ ਹੈ, ਇਹ ਸ਼ੱਕ ਨਹੀਂ ਲੱਗਦਾ ਕਿ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਕੋਰਟ ਇਹਨਾਂ ਐਪਲੀਕੇਸ਼ਨਸ ਨੂੰ ਐਂਟਰਟੇਨ ਕਰੇਗੀ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜੀਆਂ ਐਪਲੀਕੇਸ਼ਨਸ ਪਾਈਆਂ ਗਈਆਂ ਨੇ, ਉਹ ਇਸ ਵਿਊ ਨਾਲ ਪਾਈਆਂ ਗਈਆਂ ਨੇ ਕਿ ਪਹਿਲਾਂ ਥੱਲੇ ਐਪਲੀਕੇਸ਼ਨ ਦੇ ਉੱਤੇ ਬਹਿਸ ਹੋਏਗੀ, ਉਹਦੇ ਤੇ ਟਾਈਮ ਲੱਗੂਗਾ, ਫਿਰ ਉਸ ਤੋਂ ਬਾਅਦ ਜਦੋਂ ਥੱਲੋਂ ਐਪਲੀਕੇਸ਼ਨ ਡਿਸਾਈਡ ਹੋ ਜਾਏਗੀ, ਫਿਰ ਉਹਨੂੰ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਅਪੀਲ 'ਚ ਲਿਆਇਆ ਜਾਊਗਾ।
ਯਾਨੀ ਕਿ ਟਾਈਮ ਪੀਰੀਅਡ ਵਧਾਇਆ ਜਾਵੇ।
ਬਿਲਕੁਲ ਡਾਇਲਿਊਟ ਕਰਨਾ ਚਾਹੁੰਦੇ ਨੇ। ਇਸ ਟਾਈਮ sidhu moosewala ਵਾਸਤੇ ਬਹੁਤ ਸਿੰਪਥੀ ਹੈ ਹਾਲੇ ਵੀ, ਅੱਜ ਵੀ ਆਪਦੀ ਡੈਥ ਤੋਂ ਬਾਅਦ ਵੀ ਉਹਦੇ Song ਆ ਰਹੇ ਨੇ, ਉਹਦਾ ਨਾਮ ਲਗਾਤਾਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਉਹਦੇ ਗਾਣੇ ਹਿੱਟ ਹੋ ਰਹੇ ਹੈ, ਉਹਦੇ ਗਾਣਿਆਂ ਦੇ ਉੱਤੇ ਮਿਲੀਅਨਸ ਦੇ ਵਿੱਚ ਵਿਊਜ਼ ਆਉਂਦੇ ਹੈ। ਤਾਂ ਉਹ ਜਿਹੜੀ ਇੱਕ ਪਬਲਿਕ ਦੇ ਵਿੱਚ ਜਿਹੜੀ ਸਿੰਪਥੀ ਹੈ ਉਹਨੂੰ ਇਨਸਾਫ ਦਿਵਾਉਣ ਵਾਸਤੇ, ਉਹ ਘਟਦੀ ਜਾਵੇ। ਟਾਈਮ ਦੇ ਨਾਲ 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 ਲੋਕ ਉਹਨੂੰ ਭੁੱਲਣਾ ਸ਼ੁਰੂ ਹੋ ਜਾਣਗੇ। ਇਹ ਉਹਨਾਂ ਦੀ ਗਲਤਫਹਿਮੀ ਹੈ ਮੈਂ ਕਵਾਂਗਾ, ਲੇਕਿਨ ਕੋਸ਼ਿਸ਼ ਉਹ ਇਹੀ ਕਰ ਰਹੇ ਹੈ ਕਿ ਇਹੋ ਜਿਹੀਆਂ ਦਰਖਾਸਤਾਂ ਦੇ ਕੇ ਕੇਸ ਨੂੰ ਲੰਬਾ ਖਿੱਚਿਆ ਜਾਵੇ।
ਜੱਗੂ ਭਗਵਾਨਪੁਰੀ ਨੇ ਤਾਂ ਇਸ ਪਟੀਸ਼ਨ ਦੇ ਵਿੱਚ ਖਤਰਾ ਜਤਾਇਆ ਖੁਦ ਕਿ ਮੈਨੂੰ ਤਾਂ ਗੋਲਡੀ ਬਰਾੜ ਤੋਂ ਵੀ ਖਤਰਾ ਹੈ, ਮੈਨੂੰ Lawrence ਤੋਂ ਵੀ ਖਤਰਾ ਹੈ, ਮੈਨੂੰ ਉਹ ਮਨਮੋਹਨ ਦਾ ਜਿਹੜਾ ਜ਼ਿਕਰ ਕਰਿਆ ਉਹ ਤੋਂ ਵੀ ਖਤਰਾ ਹੈ। ਯਾਨੀ ਕਿ ਬਿਲਕੁਲ ਉਹਨਾਂ ਨੇ ਤਾਂ ਆਪਦੇ ਆਪ ਨੂੰ ਨਾਤਾ ਤੋੜ ਲਿਆ ਵੀ ਦੇਖੋ ਜੀ, ਮੈਨੂੰ ਤਾਂ ਜਦੋਂ ਉਲਟਾ ਖਤਰਾ ਹੈਗਾ, ਮੈਨੂੰ ਕਿਵੇਂ ਵਿੱਚ ਸ਼ਾਮਲ ਕਰ ਲਿਆ।
ਭਾਈ ਸਾਹਿਬ, ਇੰਨੇ ਸੋਫਿਸਟੀਕੇਟਿਡ ਵੈਪਨਸ ਨੂੰ ਯੂਜ਼ ਕਰਕੇ ਪੰਜਾਬ ਦੇ ਉੱਭਰਦੇ ਹੋਏ ਐਡੇ ਮਹਾਨ ਸਿੰਗਰ ਨੂੰ, ਮਹਾਨ ਸਿੰਗਰ ਕਹਿਣਾ ਤਾਂ ਮਤਲਬ ਸ਼ਾਇਦ ਮੈਂ ਛੋਟੀ ਗੱਲ ਕਹਿ ਰਿਹਾ ਹੋਵਾਂਗਾ, ਇੱਕ ਆਈਕੋਨਿਕ ਸਿੰਗਰ ਜਿਹੜਾ ਇੱਕ ਯੰਗ ਉਮਰ ਦੇ ਵਿੱਚ ਹੀ ਉਹ ਪਤਾ ਨਹੀਂ ਕਿੰਨੇ ਵਧੀਆ ਗਾਣੇ ਲਿਖ ਕੇ ਤੇ ਕਿੰਨੇ ਕਿਸ ਤਰ੍ਹਾਂ ਦੇ ਨਾਲ ਉਹ ਮਸ਼ਹੂਰ ਹੋਇਆ, ਉਹ ਸਾਰੀ ਦੁਨੀਆ ਉਹਦੇ ਗਾਣੇ ਸੁਣਦੀ ਹੈ, ਉਹਨੂੰ ਉਹਨਾਂ ਨੇ ਮਰਵਾਤਾ। ਇਹਨਾਂ ਲੋਕਾਂ ਨੂੰ ਕਿਸ ਚੀਜ਼ ਦਾ ਖਤਰਾ ਹੈਗਾ? ਇਹ ਤਾਂ ਜੇਲ੍ਹਾਂ ਦੇ ਵਿੱਚ ਉਹ ਬੈਠ ਕੇ ਲੋਕਾਂ ਕੋਲੋਂ ਫਿਰੌਤੀਆਂ ਮੰਗੀ ਜਾਂਦੇ ਨੇ। ਇਹ ਕਿਹੜਾ ਆਪਦੀ ਜਿਹੜਾ ਕੋਈ ਕਮਾਈ ਕਰ ਰਹੇ ਨੇ, ਕੋਈ ਹੱਕ ਤੇ ਹਕੂਕ ਦੀ ਕਮਾਈ ਕਰ ਰਹੇ ਹੈ? ਇਹ ਤਾਂ ਲੋਕਾਂ ਨੂੰ ਡਰਾ ਕੇ ਕਿਡਨੈਪਿੰਗ ਦੀਆਂ, ਰੈਂਸਮ ਦੀਆਂ ਧਮਕੀਆਂ ਦੇ ਕੇ ਉਹਨਾਂ ਦੇ ਸਿਰ ਦੇ ਉੱਤੇ ਚੱਲੀ ਜਾਂਦੇ ਨੇ। ਇਹਨਾਂ ਨੂੰ ਕਿਸ ਚੀਜ਼ ਤੋਂ ਖਤਰਾ ਹੋ ਸਕਦਾ ਹੈ? ਆਪਸ 'ਚ ਮਿਲੇ ਹੋਏ ਆ ਇਹ ਸਭ। ਜਿਹੜੀ ਤੁਸੀਂ ਦੋਨੋਂ ਐਪਲੀਕੇਸ਼ਨਾਂ ਜਦੋਂ ਦੇਖਦੇ ਹੋ, ਇਹਨਾਂ ਦਾ ਕੰਟੈਂਟ ਜਿਹੜਾ ਆਲਮੋਸਟ ਸਿਮਿਲਰ ਹੈ। ਜਿਹੜੀ ਜੱਗੂ ਭਗਵਾਨਪੁਰੀ ਦੀ ਐਪਲੀਕੇਸ਼ਨ ਹੈ ਤੇ ਜੋ ਲਾਰੈਂਸ ਬਿਸ਼ਨੋਈ ਦੀ ਐਪਲੀਕੇਸ਼ਨ ਹੈ, ਉਹਦੇ ਵਿੱਚ ਐਂਡ ਰਿਜ਼ਲਟ ਸੇਮ ਨਿਕਲਦਾ ਕਿ ਦੋਨੋਂ ਹੀ ਮੋਨੇ ਦੇ ਇਰਦ ਗਿਰਦ ਘੁੰਮਦੀਆਂ ਪਈਆਂ ਨੇ। ਇਹਨਾਂ ਨੇ ਉਹਦਾ ਫਾਇਦਾ ਚੁੱਕਿਆ ਜਦੋਂ ਮੋਨੇ ਦਾ ਮਰਡਰ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਕਿ ਸੋਚਿਆ ਕਿ ਮੋਨੇ ਦਾ ਮਰਡਰ ਹੋ ਗਿਆ, ਗਵਾਹੀ ਆਊਗੀ ਨਹੀਂ ਤੇ ਸਾਡੇ ਖਿਲਾਫ ਜਿਹੜਾ ਸਬੂਤ ਹੈ ਉਹ ਕੁਝ ਹੋਏਗਾ ਨਹੀਂ, ਤੇ ਇਸ ਕਰਕੇ ਅਸੀਂ ਕੋਰਟ ਨੂੰ ਇਹ ਐਪਲੀਕੇਸ਼ਨ ਦੇ ਦਿੰਨੇ ਆ। ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਸਿਰਫ ਕੇਸ ਨੂੰ ਡਿਲੇ ਕਰਨ ਵਾਸਤੇ, otherwise there is sufficient material evidence on record.
ਯਾਨੀ ਕਿ ਇਹਦੇ ਕਾਨੂੰਨੀ ਮਾਇਨੇ ਇਹ ਨੇ।
ਇਹਦੇ ਕਾਨੂੰਨੀ ਮਾਇਨੇ ਸਿਰਫ ਇੰਨੇ ਨੇ ਕਿ ਇਹ ਇਹਨੂੰ ਡਿਲੇ ਕਰਨਾ ਚਾਹੁੰਦੇ ਆ ਕੋਰਟ। ਹਾਂ, ਕੋਰਟ ਮਜਬੂਰ ਹੈ ਕੋਰਟ, ਕਿਉਂਕਿ ਪ੍ਰੋਸੀਜਰ ਜਿਹੜਾ ਸੀਆਰਪੀਸੀ ਹੈ ਉਹ ਸਾਰਿਆਂ ਵਾਸਤੇ ਬਰਾਬਰ ਹੈ। ਜਦੋਂ ਚਾਰਜ ਲੱਗਦਾ ਹੈ, ਉਦੋਂ ਹਰ ਇੱਕ ਬੰਦੇ ਦੇ ਕੋਲ ਇਹ ਰਾਈਟ ਪ੍ਰਾਪਤ ਹੈਗਾ ਕਿ ਉਹ ਇਹ ਆਪਦੇ ਆਪ ਨੂੰ ਕੋਰਟ 'ਚ ਦਰਖਾਸਤ ਲਗਾ ਸਕਦਾ ਹੈ ਕਿ ਮੈਨੂੰ ਡਿਸਚਾਰਜ ਕੀਤਾ ਜਾਵੇ, ਮੇਰੇ ਖਿਲਾਫ ਸਫੀਸ਼ੀਐਂਟ ਐਵੀਡੈਂਸ ਨਹੀਂ ਹੈ। ਲੇਕਿਨ ਐਵੀਡੈਂਸ ਵਾਲੀ ਸਟੇਜ ਤਾਂ ਹਾਲੇ ਆਣੀ ਹੈ, ਉਹ ਤਾਂ ਹਾਲੇ ਕੋਰਟ ਦੇ ਵਿੱਚ ਗਵਾਹੀਆਂ ਜਦੋਂ ਕੰਪਲੀਟ ਹੋਣਗੀਆਂ, ਉਸ ਤੋਂ ਬਾਅਦ ਪਤਾ ਚੱਲੇਗਾ ਕਿ ਕੌਣ ਦੋਸ਼ੀ ਹੈ ਤੇ ਕੌਣ ਦੋਸ਼ੀ ਨਹੀਂ ਹੈ। ਸੋ ਇਹ ਬਹੁਤ ਛੋਟੀ ਸਟੇਜ ਸੀਗੀ ਜਦੋਂ ਇਹਨਾਂ ਨੇ ਐਪਲੀਕੇਸ਼ਨ ਲਗਾਈ। 287 ਪੇਜਾਂ ਦੀ ਐਪਲੀਕੇਸ਼ਨ Jaggu Bhagwanpuria ਨੇ ਲਗਾਈ। ਹੁਣ ਮੰਨ ਲਓ ਕੋਰਟ
ਉਹਦੇ 'ਚ ਹਵਾਲੇ ਦਿੱਤੇ ਗਏ ਨੇ, ਉਹ 'ਚ ਤਾਂ ਜਿਵੇਂ ਕਹੀਏ ਵੀ ਕੋਰਟ ਦੇ ਡਿਸੀਜਨ ਦੇ ਹਵਾਲੇ ਦਿੱਤੇ ਗਏ ਨੇ, ਜਿਵੇਂ ਆਮ ਤੌਰ ਤੇ ਤੁਸੀਂ ਰੈਫਰੈਂਸ ਪੜ੍ਹਦੇ ਹੁੰਦੇ ਹੋ, ਉਹ ਰੈਫਰੈਂਸ ਤੱਕ ਵੀ ਦਿੱਤੇ ਨੇ ਉਹਦੇ।
ਉਹਨੇ ਰੈਫਰੈਂਸ ਦਿੱਤੇ ਹੈ। ਉਹਨੇ ਪਹਿਲਾਂ ਐਕਚੁਅਲੀ Jaggu Bhagwanpuria ਨੇ ਕੋਈ ਪਟੀਸ਼ਨਾਂ ਪਾਈਆਂ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ। ਉਸੇ ਤਰ੍ਹਾਂ Lawrence ਬਿਸ਼ਨੋਈ ਨੇ ਵੀ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਪਟੀਸ਼ਨਾਂ ਪਾਈਆਂ ਸੀਗੀਆਂ। ਉਹਨਾਂ ਦਾ ਮੋਟਿਵ ਸਿਰਫ ਇੰਨਾ ਹੈ ਕਿ ਵੀ ਕੋਰਟ ਦੇ ਵਿੱਚ ਇੰਨੇ ਕੁ ਡਾਕੂਮੈਂਟ ਲੈ ਜਾਓ, ਭਾਵੇਂ ਉਹ ਸਿਰਫ ਇੱਕ ਕੂੜੇ ਦਾ ਪਹਾੜ ਹੀ ਹੋਵੇ, ਕਿਉਂਕਿ ਉਹਨਾਂ ਐਪਲੀਕੇਸ਼ਨਾਂ ਦੇ ਵਿੱਚ ਕੀ ਹੈ ਜੀ, ਸਾਨੂੰ Lawrence ਬਿਸ਼ਨੋਈ ਨੂੰ, ਹੁਣ ਜੱਗੂ ਨੂੰ ਜੇ Lawrence ਬਿਸ਼ਨੋਈ ਤੋਂ ਖਤਰਾ ਹੈਗਾ, ਉਹ ਕਿਸੇ ਦੀ ਕੀ ਪ੍ਰੋਬਲਮ ਹੋ ਸਕਦੀ ਹੈ? ਜੇ ਤੁਸੀਂ ਕ੍ਰਾਈਮ ਦੀ ਦੁਨੀਆ ਦੇ ਵਿੱਚ ਰਹਿ ਰਹੇ ਹੋ ਤੇ ਤੁਹਾਨੂੰ ਗੈਂਗਸਟਰਸ ਨੂੰ ਇੱਕ ਦੂਜੇ ਤੋਂ ਜੇ ਖਤਰਾ ਵੀ ਹੈਗਾ ਤੇ ਕਿੱਡੀ ਕੁ ਵੱਡੀ ਗੱਲ ਹੈ? ਇਹ ਆਪ ਤੁਹਾਡਾ ਆਪਸੀ ਮਾਮਲਾ ਹੈਗਾ, ਇਹਦੇ ਵਿੱਚ ਪਬਲਿਕ ਨੂੰ ਕੀ ਲੈਣਾ ਦੇਣਾ ਹੈਗਾ ਜਾਂ sidhu moosewala ਮਰਡਰ ਕਾਂਡ ਦੇ ਨਾਲ ਇਹਦਾ ਕੀ ਲੈਣਾ ਦੇਣਾ ਹੈਗਾ? ਉਹ ਇਹ ਸ਼ੋਅ ਕਰਨਾ ਚਾਹੁੰਦੇ ਆ ਕਿ ਜੀ ਅਸੀਂ ਆਪਸ 'ਚ ਰਲੇ ਨਹੀਂ ਹੋਏ ਸੀਗੇ, ਜਦ ਕਿ ਸੱਚਾਈ ਇਹ ਹੈ, ਉਹ ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਵੀ ਇਹ ਜਿਹੜਾ ਮਰਡਰ ਕਰਵਾਉਣ ਦੇ ਵਿੱਚ ਇਹਨਾਂ ਦਾ ਹੱਥ ਸੀਗਾ। ਜਦੋਂ ਮਰਡਰ ਹੋਇਆ, ਉਦੋਂ ਇਹ ਲੋਕ ਵੱਧ ਚੜ੍ਹ ਕੇ ਅੱਗੇ ਹੋ ਹੋ ਕੇ ਜ਼ਿੰਮੇਵਾਰੀਆਂ ਚੱਕਦੇ ਸੀਗੇ ਕਿ ਮੈਂ ਮਰਵਾਇਆ ਜੀ, ਉਹ ਕਹਿੰਦਾ ਮੈਂ ਮਰਵਾਇਆ ਜੀ। ਹੁਣ ਉਹ ਇਸ ਸਟੇਜ ਤੇ ਆ ਕੇ ਇਹ ਗੱਲਾਂ ਕਰਦੇ ਪਏ ਆ ਕਿ ਕਿਉਂਕਿ ਕੋਰਟ ਦੇ ਵਿੱਚ ਫਾਈਲ ਦੇ ਉੱਤੇ ਸਾਡਾ ਡਾਇਰੈਕਟਲੀ, ਕਿਉਂਕਿ ਅਸੀਂ ਜੇਲ੍ਹਾਂ 'ਚ ਬੈਠੇ ਸੀਗੇ, ਸਾਡਾ ਨਾਮ ਨਾ ਆਵੇ। ਸੋ ਉਹ ਸਿਰਫ ਆਪਦੇ ਆਪ ਨੂੰ ਬਚਾਉਣ ਵਾਸਤੇ ਇਸ ਤਰ੍ਹਾਂ ਦੀਆਂ ਦਰਖਾਸਤਾਂ ਪਾ ਰਹੇ ਆ।
ਪਰ ਇਹਦੇ 'ਚ ਦੇਖਿਆ ਜਾਵੇ ਜਿਵੇਂ ਮੋਬਾਈਲ ਫੋਨ ਦੀ ਰਿਕਵਰਿੰਗ ਤੋਂ ਲੈ ਕੇ ਰਿਕਾਰਡ ਤੱਕ ਦੀ ਗੱਲ ਕਰੀਏ, ਜੱਗੂ ਨੇ ਤਾਂ ਇੱਥੇ ਤੱਕ ਕਿਹਾ ਕਿ ਮੇਰੇ ਕੋਲ ਤਾਂ ਮੋਬਾਈਲ ਫੋਨ ਹੀ ਨਹੀਂ ਸੀਗਾ ਹੈਗਾ, ਉਹਨੂੰ ਤਾਂ ਸਾਰੀਆਂ ਚੀਜ਼ਾਂ ਤੋਂ ਹੀ ਪੱਲਾ ਝਾੜਿਆ ਹੈਗਾ।
ਸਰ, ਪੱਲਾ ਝਾੜਨ ਦੇ ਨਾਲ ਜਿਹੜਾ ਕ੍ਰਾਈਮ ਹੈ, ਉਹਦੇ ਤੋਂ ਪੱਲਾ ਨਹੀਂ ਝਾੜਿਆ ਜਾ ਸਕਦਾ। ਜਦੋਂ ਐਵੀਡੈਂਸ ਦੀ ਸਟੇਜ ਆਏਗੀ, ਜਦੋਂ ਕੋਰਟ ਦੇ ਵਿੱਚ ਗਵਾਹੀਆਂ ਆਉਣਗੀਆਂ, ਉਦੋਂ ਸਾਰਾ ਲਿੰਕਿੰਗ ਐਵੀਡੈਂਸ ਜਿਹੜਾ ਹੈਗਾ ਉਹ ਸਟੈਬਲਿਸ਼ ਹੋ ਜਾਏਗਾ। ਬਹੁਤ ਸਾਰਾ ਰਿਕਾਰਡ ਹੈ, ਚਲਾਨ ਬਹੁਤ ਡਿਟੇਲ ਦੇ ਵਿੱਚ ਫਾਈਲ ਕੀਤਾ ਹੋਇਆ ਹੈ। ਹਾਂ, ਕੁਝ ਇੱਕ ਗੱਲਾਂ ਨੇ ਜਿਹੜੀਆਂ ਕਿ ਇਹਦੇ ਵਿੱਚ ਡਿਸਕਸ ਕਰਨ ਵਾਲੀਆਂ ਜ਼ਰੂਰੀ ਨੇ, ਜਿਵੇਂ ਇਹ ਕਿ ਉਹ ਜਿਹੜਾ ਆਈਓ ਸੀਗਾ ਪ੍ਰਿਤਪਾਲ ਸਿੰਘ, ਪ੍ਰਿਤਪਾਲ ਸਿੰਘ ਗੈਂਗਸਟਰ ਦੀਪਕ ਟੀਨੂ ਨੂੰ ਭਜਾਉਣ ਦੇ ਵਿੱਚ ਕਾਮਯਾਬ ਹੋਇਆ ਸੀਗਾ। ਉਹ ਉਹਦੀ ਗਰਲਫ੍ਰੈਂਡ ਨੂੰ ਮਿਲਵਾਉਣ ਵਾਸਤੇ ਉਹਨੂੰ ਲੈ ਕੇ ਜਾਂਦਾ ਸੀਗਾ। ਉਸ ਆਈਓ ਦੀ ਕੀਤੀ ਹੋਈ ਇਨਵੈਸਟੀਗੇਸ਼ਨ ਦੇ ਉੱਤੇ ਸਵਾਲ ਚੱਕੇ ਨੇ ਜੱਗੂ ਭਗਵਾਨਪੁਰੀਆ ਨੇ ਵੀ, ਤੇ ਉਸ ਦੇ ਉੱਤੇ ਸਵਾਲ ਚੁੱਕੇ ਨੇ ਲਾਰੈਂਸ ਬਿਸ਼ਨੋਈ ਨੇ ਵੀ। ਉਹ ਕਹਿੰਦੇ ਆ ਜੀ ਵੀ ਇੱਕ ਕਰਪਟ ਪੁਲਿਸ ਅਫੀਸ਼ੀਅਲਸ ਦੀ ਕੀਤੀ ਹੋਈ ਜਾਂਚ ਦੇ ਉੱਤੇ ਅਸੀਂ ਭਰੋਸਾ ਕੋਰਟ ਨਹੀਂ ਕਰ ਸਕਦੀ। ਲੇਕਿਨ ਉਹ ਜੇ ਮੰਨ ਲਓ ਡਾਕੂਮੈਂਟਰੀ ਐਵੀਡੈਂਸ ਭਰੋਸੇ ਲਾਇਕ ਹੈਗਾ ਤੇ ਉਹ ਇਹ ਮਾਇਨੇ ਨਹੀਂ ਰੱਖਦਾ ਵੀ ਉਹ ਕਿਹਨੇ ਕੀਤਾ ਸੀਗਾ। ਉਹ ਐਵੀਡੈਂਸ ਕੋਰਟ ਦੇ ਅੱਗੇ ਹੈਗਾ। ਕੋਰਟ ਉਹਨੂੰ ਪੂਰੀ ਤਰ੍ਹਾਂ ਤੋਂ ਤਸੱਲੀ ਦੇ ਨਾਲ ਉਹਦੀ ਇਨਵੈਸਟੀਗੇਸ਼ਨ ਨੂੰ ਕੋਰਟ ਦੇ ਵਿੱਚ ਪਰਖਿਆ ਜਾਏਗਾ। ਪਰਖਣ ਤੋਂ ਬਾਅਦ ਫਿਰ ਉਹਦਾ ਫੈਸਲਾ ਆਊਗਾ। ਇਸ ਐਪਲੀਕੇਸ਼ਨਾਂ ਦੇ ਨਾਲ ਸਿਰਫ ਇੰਨੀ ਗੱਲ ਹੋਏਗੀ ਕਿ ਜਿਹੜੀ ਐਵੀਡੈਂਸ ਦੀ ਸਟੇਜ ਹੈ, ਜਦੋਂ ਜਿਹੜਾ ਐਵੀਡੈਂਸ ਕੋਰਟ ਦੇ ਵਿੱਚ ਚੱਲਣਾ ਹੈ, ਉਹਦੇ 'ਚ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗੂਗਾ, ਤਾਂ ਉਸ ਕਰਕੇ ਇਹਨੂੰ ਇਹ ਐਪਲੀਕੇਸ਼ਨਾਂ ਨੂੰ ਫਾਈਲ ਕੀਤਾ ਗਿਆ।
ਇੱਕ ਵਕੀਲ ਸਾਹਿਬ, ਜਿਵੇਂ ਇੰਟਰਵਿਊਜ਼ ਆਈਆਂ, ਖੁਦ ਜੇ ਕਿਹਾ ਜਾਵੇ ਉਹਦੇ ਚ ਮੰਨਿਆ, ਉਹ ਚ ਕਾਰਨ ਤੱਕ ਦੱਸਦੇ ਨੇਗੇ, ਉਹ ਚੀਜ਼ਾਂ ਕੋਈ ਮਾਇਨੇ ਰੱਖਦੀਆਂ ਨੇ ਜਾਂ ਉਹ ਕੋਰਟ ਦੇ ਵਿੱਚ ਰੱਖਦੀਆਂ ਨਹੀਂ? ਇਹ ਚੀਜ਼ ਇਹਨਾਂ ਨੂੰ ਪਤਾ, ਇਸ ਲਈ ਇਹਨਾਂ ਨੇ ਇਹ ਲਿਖਤ ਦੇ ਵਿੱਚ ਇਹ ਚੀਜ਼ ਲਾਈ ਹੈ।
ਸਰ, ਕੋਈ ਵੀ ਅਖਬਾਰ ਦੀ ਖਬਰ ਹੈ, ਕੋਈ ਵੀ ਟੀਵੀ ਦੇ ਵਿੱਚ ਦਿੱਤੀ ਹੋਈ ਇੰਟਰਵਿਊ ਹੈ ਜਾਂ ਕੋਈ ਵੀ ਸਟੇਟਮੈਂਟ ਹੈ, ਕੋਰਟ ਕਿਸੇ ਵੀ ਸਟੇਜ ਦੇ ਉੱਤੇ ਉਹਦੀ ਕੋਗਨੀਜੈਂਸ ਲੈ ਸਕਦੀ ਹੈ, ਮਜਬੂਰ ਨਹੀਂ ਹੈ। ਲੇਕਿਨ ਜੇ ਕੋਰਟ ਨੂੰ ਲੱਗਦਾ ਹੈ ਕਿ ਇਹ ਐਵੀਡੈਂਸ ਇਸ ਕੇਸ ਦੇ ਫੈਸਲੇ ਵਾਸਤੇ ਜ਼ਰੂਰੀ ਹੈ, ਤਾਂ ਕੋਰਟ ਉਸ ਨੂੰ ਰਿਕਾਰਡ ਤੇ ਲੈ ਸਕਦੀ ਹੈ, ਨੰਬਰ 1। ਨੰਬਰ 2, ਜਿਹੜੀ ਪੁਲਿਸ ਇਨਵੈਸਟੀਗੇਟਿੰਗ ਏਜੰਸੀ ਹੈ, ਉਹ ਉਹਨਾਂ ਇੰਟਰਵਿਊਜ਼ ਨੂੰ, ਉਹਨਾਂ ਡਾਕੂਮੈਂਟਸ ਨੂੰ ਪੁਲਿਸ ਦੇ ਰਿਕਾਰਡ ਦੇ ਉੱਤੇ ਲਿਆ ਕੇ ਇੰਡੀਅਨ ਐਵੀਡੈਂਸ ਐਕਟ ਦੇ ਥੱਲੇ ਉਹਦਾ ਸਰਟੀਫਿਕੇਟ ਲਗਾ ਕੇ ਉਹਨੂੰ ਕੋਰਟ ਦੇ ਵਿੱਚ ਪ੍ਰੂਵ ਕਰ ਸਕਦੀ ਹੈ। ਉਸ ਆਧਾਰ ਦੇ ਉੱਤੇ ਜਿੱਥੇ ਕਿ ਲਾਰੈਂਸ ਛਾਤੀ ਠੋਕ ਕੇ ਕਹਿ ਰਿਹਾ ਹੈ, ਜੱਗੂ ਕਹਿ ਰਿਹਾ ਹੈ ਕਿ ਜੀ ਅਸੀਂ ਮਾਰਿਆ, ਅਸੀਂ ਮਾਰਿਆ, ਉੱਥੇ ਇਹ ਐਪਲੀਕੇਸ਼ਨਾਂ ਜਦੋਂ ਕੋਰਟ ਦੇ ਵਿੱਚ ਜਾਂਦੇ ਨੇ, ਉਦੋਂ ਜਾ ਕੇ ਉੱਥੇ ਡੱਡੂ ਬਣ ਜਾਂਦੇ ਆ ਕਿ ਜੀ ਨਹੀਂ ਜੀ, ਅਸੀਂ ਤਾਂ ਕੁਝ ਨਹੀਂ ਕੀਤਾ, ਸਾਡਾ ਤਾਂ ਕੋਈ ਰੋਲ ਨਹੀਂ ਹੈ, ਸਾਡਾ ਤਾਂ ਸਿੱਧੂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਬਾਹਰ ਬੈਠ ਕੇ ਉਹ ਗੱਲਾਂ ਕਰਦੇ ਸੀਗੇ, ਕਦੇ ਸ਼ਗਨਪ੍ਰੀਤ ਦਾ ਨਾਮ ਲੈ ਲਿਆ, ਕਦੇ ਅਜੇ ਮਿੱਡੂ ਖੇੜਾ ਦਾ ਨਾਮ ਲੈ ਲਿਆ ਕਿ ਵੀ ਉਹਨੂੰ ਮਾਰਿਆ ਸੀਗਾ, ਉਹਦੇ ਨਾਲ ਇਸ ਤਰ੍ਹਾਂ ਸੀਗਾ। ਸੋ ਇਲਜ਼ਾਮ ਦੀ ਉਹਨਾਂ ਨੇ ਪੂਰੀ ਗੇਮ ਖੇਡਣ ਦੀ ਕੋਸ਼ਿਸ਼ ਕੀਤੀ। ਸੋ ਪਹਿਲਾਂ ਉਹਨਾਂ ਨੇ ਲੋਕਾਂ ਨੂੰ ਉਲਝਾਈ ਰੱਖਿਆ ਇਸ ਚੱਕਰ ਦੇ ਵਿੱਚ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਪੈਦਾ ਕੀਤਾ ਜਾਵੇ ਕਿ sidhu moosewala ਦਾ ਕਿਸੇ ਗੈਂਗਸਟਰ ਦੇ ਨਾਲ ਰਿਲੇਸ਼ਨ ਸੀਗਾ। ਲੇਕਿਨ ਇਹ ਜਿਹੜੀਆਂ ਐਪਲੀਕੇਸ਼ਨਸ ਨੇ, ਪ੍ਰੂਵ ਕਰਦੀਆਂ ਨੇ ਕਿ sidhu moosewala ਦਾ ਗੈਂਗਸਟਰ ਦੇ ਨਾਲ ਕੋਈ ਰਿਲੇਸ਼ਨਸ਼ਿਪ ਨਹੀਂ ਸੀਗਾ। ਉਹਨਾਂ ਨੇ ਸ਼ਰੇਆਮ ਆਪਦੀਆਂ ਐਪਲੀਕੇਸ਼ਨਾਂ 'ਚ ਲਿਖਿਆ ਕਿ ਅਸੀਂ ਤਾਂ ਸਾਡਾ ਸਿੱਧੂ ਮੂਸੇਵਾਲੇ ਦੇ ਨਾਲ ਦੂਰ ਦੂਰ ਤੱਕ ਦਾ ਕੋਈ ਨਾਤਾ ਵੀ ਨਹੀਂ ਸੀਗਾ।
ਯਾਨੀ ਕਿ ਇਹ ਪੋਜ਼ਿਟਿਵ ਇੱਕ ਨਿਕਲ ਕੇ ਆਉਂਦਾ ਵੀ ਹੈ?
ਬਿਲਕੁਲ ਪੋਜ਼ਿਟਿਵ ਹੈ, ਬਿਲਕੁਲ ਪੋਜ਼ਿਟਿਵ ਹੈ, ਕਿਉਂਕਿ sidhu moosewala ਦੇ ਉੱਤੇ ਕਈ ਵਾਰ ਐਲੀਗੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਉਹਨੂੰ ਗੈਂਗ ਵਾਰ ਦੇ ਵਿੱਚ ਖਿੱਚਣ ਦੀ ਕੋਸ਼ਿਸ਼ ਕੀਤੀ, ਕਈ ਪੋਲੀਟੀਸ਼ੀਅਨਸ ਨੇ ਕੋਸ਼ਿਸ਼ ਕੀਤੀ ਕਿ ਸਿੱਧੂ ਨੂੰ ਅਸੀਂ ਗੈਂਗ ਵਾਰ ਦੇ ਵਿੱਚ ਲੈ ਕੇ ਚਲੇ ਜਾਈਏ, ਲੇਕਿਨ ਇਹ ਐਪਲੀਕੇਸ਼ਨਾਂ ਜਿਹੜੀਆਂ ਨੇ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਤਮਾਚਾ ਹੈ, ਇੱਕ ਥੱਪੜ ਹੈ ਉਹਨਾਂ ਦੇ ਮੂੰਹ ਦੇ ਉੱਤੇ, ਕਿਉਂਕਿ sidhu moosewala ਕਿਸੇ ਤਰ੍ਹਾਂ ਦਾ ਗੈਂਗਸਟਰ ਦੇ ਨਾਲ ਰਿਲੇਟਡ ਨਹੀਂ ਸੀ। ਉਹਦੇ ਫਾਦਰ ਲੋਕਾਂ ਨੂੰ ਪਬਲਿਕਲੀ ਅਪੀਲ ਕਰਦੇ ਰਹੇ ਕਿ ਮੇਰਾ ਬੇਟਾ ਗੈਂਗਸਟਰ ਦੇ ਨਾਲ ਕਿਤੇ ਵੀ ਰਿਲੇਟਡ ਨਹੀਂ ਸੀ, ਮੈਨੂੰ ਕੋਈ ਰਿਕਾਰਡ ਦਿਖਾ ਦਿਓ, ਮੈਨੂੰ ਕੋਈ ਉਹਦੀ ਕਾਲ ਦਿਖਾ ਦਿਓ, ਮੈਨੂੰ ਕੋਈ ਕੁਝ ਦਿਖਾ ਦਿਓ, ਮੈਂ ਹੱਥ ਜੋੜ ਕੇ ਪਿੱਛੇ ਹਟ ਜਾਊਂਗਾ। ਅੱਜ ਇਹ ਐਪਲੀਕੇਸ਼ਨਾਂ ਉਹਨਾਂ ਦੀ ਉਸ ਗੱਲ ਨੂੰ ਪ੍ਰੂਵ ਕਰਦੀਆਂ ਨੇ ਕਿ ਸਿੱਧੂ ਮੂਸੇਵਾਲੇ ਦਾ ਗੈਂਗਸਟਰ ਦੇ ਨਾਲ ਜਾਂ ਗੈਂਗ ਵਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਅੱਜ ਇਹ ਜਿਹੜੇ ਅਪਰਾਧੀ ਨੇ ਉਹ ਆਪ ਖੁਦ ਇਹ ਮੰਨ ਰਹੇ ਨੇ ਕੋਰਟ ਦੇ ਵਿੱਚ ਕਿ ਵੀ ਸਾਡਾ ਤਾਂ ਸਿੱਧੂ ਦੇ ਨਾਲ ਦੂਰ ਦੂਰ ਤੱਕ ਕੋਈ ਰਿਲੇਸ਼ਨਸ਼ਿਪ ਨਹੀਂ ਸੀਗਾ, ਲੇਕਿਨ ਉਹ ਇਸ ਚੀਜ਼ ਨੂੰ ਉਹਨਾਂ ਨੇ ਕਨਵਰਟ ਇਹ ਕਰਨਾ ਚਾਹੁੰਦੇ ਹੈ ਕਿ ਸਾਡਾ ਕੋਈ ਮੋਟਿਵ ਨਹੀਂ ਸੀਗਾ। ਲੇਕਿਨ ਜਿਹੜੀ ਸੱਚਾਈ ਹੈ ਉਹ ਕਈ ਵਾਰ ਆਪਾਂ ਸੁਣ ਚੁੱਕੇ ਹਾਂ ਔਰ ਉਹ ਕੋਰਟ ਦੇ ਵਿੱਚ ਜ਼ਰੂਰ ਆਊਗੀ ਕਿ ਇਹਨਾਂ ਨੂੰ ਮੋਟਿਵ ਕੀ ਸੀਗਾ ਜਾਂ ਇਹਨਾਂ ਨੂੰ ਕਿੰਨੇ ਪੈਸੇ ਦੇ ਕੇ ਇਹਨਾਂ ਦੇ ਕੋਲੋਂ ਮਰਡਰ ਕਰਵਾਇਆ। ਉਹ ਚੀਜ਼ਾਂ ਜਿਹੜੀਆਂ ਨੇ ਹਾਲੇ ਬਾਹਰ ਆਉਣੀਆਂ ਬਾਕੀ ਨੇ। ਇਹ ਪਿਕਚਰ ਦਾ ਅੱਧਾ ਹਿੱਸਾ ਹੈ, ਪਿਕਚਰ ਦਾ ਦੂਜਾ ਹਿੱਸਾ ਹਾਲੇ ਆਣਾ ਬਾਕੀ ਹੈ।
ਪਰ ਇੱਕ ਪਾਸੇ ਪੁਲਿਸ ਤੇ ਸਵਾਲ ਖੜੇ ਕਰੇ ਨੇ, ਦੂਜੇ ਪਾਸੇ ਤਾਰੀਫ ਵੀ ਕਰੀ ਹੈ, ਕਹਿੰਦੇ ਸਿਕਿਉਰਿਟੀ ਸਿਸਟਮ ਬੜੇ ਸਟਰੋਂਗ ਨੇ, ਉੱਥੇ ਜਾ ਨਹੀਂ ਸਕਦਾ ਜੀ। ਉਹਨਾਂ ਨੇ ਇੱਥੇ ਤੱਕ ਕਿ ਜੇ ਕਿਹਾ ਜਾਵੇ ਜਿਵੇਂ ਪ੍ਰਵੀਨ ਕੁਮਾਰ ਸਿਨਹਾ ਹੋਰਾਂ ਦਾ ਜ਼ਿਕਰ ਕਰਿਆ ਕਿ ਉਹਨਾਂ ਦੀ ਸਟੇਟਮੈਂਟ ਆਈਆਂ ਨੇ ਜੀ, ਯਾਨੀ ਕਿ ਬੜਾ ਸੋਚ ਸਮਝ ਕੇ ਇਹ ਫਾਈਲ ਕੀਤੀਆਂ ਗਈਆਂ ਨੇ। ਇਹ ਸਿਰਫ ਇਹ ਨਹੀਂ ਹੈਗਾ ਕਿ ਇੱਕ ਆਪਦੀ ਬਸ ਸਪਰੇਅ ਲਾਤੀ ਵੀ ਉੱਥੇ ਜੀ ਨਹੀਂ ਜੀ ਇਸ ਤਰ੍ਹਾਂ ਦੇ ਹੈ ਨਹੀਂ ਸੀ, ਯਾਨੀ ਕਿ ਇੱਕ ਪੂਰਾ ਖਾਕਾ ਤਿਆਰ ਕਰਨ ਦਾ ਮਤਲਬ ਇਹ ਹੁੰਦਾ ਵੀ ਉਹਨਾਂ ਨੂੰ ਸਾਰੇ ਇੱਕ ਤਰ੍ਹਾਂ ਦੇ ਪੱਖ ਪਤਾ ਨੇ ਵੀ ਕੀ ਕੁਝ ਜਾਣਗੇ।
ਸੁਮੀਤ ਜੀ, ਆਪਾਂ ਥੋੜੀ ਦੇਰ ਪਹਿਲਾਂ ਹੀ ਇੱਕ ਪ੍ਰੋਗਰਾਮ ਕੀਤਾ ਸੀਗਾ ਔਰ ਮਾਨਯੋਗ Punjab and Haryana High Court ਦੇ ਵਿੱਚ ਇੱਕ ਰਿਟ ਵੀ ਚੱਲਦੀ ਪਈ ਹੈ, ਜਿਹਦੇ ਵਿੱਚ Lawrence ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਬੜੇ ਸਵਾਲ ਕੀਤੇ ਜਾ ਰਹੇ ਨੇ। Lawrence ਬਿਸ਼ਨੋਈ ਕਿਆ ਇਸ ਚੀਜ਼ ਤੋਂ ਮੁੱਕਰ ਸਕਦਾ ਹੈ ਕਿ ਵੀ ਉਹਦੀ live interview national media channel ਦੇ ਉੱਤੇ ਚੱਲੀ ਸੀਗੀ? ਕਿਆ ਉਹ ਇਸ ਚੀਜ਼ ਤੋਂ ਮੁੱਕਰ ਸਕਦਾ ਹੈ ਕਿ ਉਹ ਇੰਟਰਵਿਊ ਜਿਹੜੀ ਹੈ ਉਸ ਟਾਈਮ ਤੇ ਹੋਈ ਜਦੋਂ ਉਹ ਪੁਲਿਸ ਕਸਟਡੀ ਦੇ ਵਿੱਚ ਸੀਗਾ ਜਾਂ ਜੇਲ੍ਹ ਕਸਟਡੀ ਦੇ ਵਿੱਚ ਸੀਗਾ? ਕਿਹੜੀ ਕਿਹੜੀ ਸਟੇਟ 'ਚ ਸੀਗਾ, ਕਿਹੜੀ ਸਟੇਟ 'ਚ ਨਹੀਂ ਸੀਗਾ, ਉਹ ਇੱਕ ਡਿਫਰੈਂਟ ਗੱਲ ਹੈ, ਲੇਕਿਨ ਉਹ ਇੰਟਰਵਿਊ ਸਾਰੀ ਦੁਨੀਆ ਨੇ ਦੇਖੀ ਹੈ। ਸੋ ਅੱਜ ਉਹਨਾਂ ਇੱਕ ਕਾਗਜ਼ ਦੇ ਉੱਤੇ ਲਿਖ ਕੇ ਕਹਿਣਾ ਕੋਰਟ ਦੇ ਵਿੱਚ ਕਿ ਨਹੀਂ ਜੀ, ਜੇਲ੍ਹਾਂ 'ਚ ਬੜੇ ਪੁਖਤਾ ਸੰਬੰਧ ਨੇ, ਸਾਨੂੰ ਨਹੀਂ ਮਿਲਦਾ, ਜਦ ਕਿ ਉਹ ਆਪ ਖੁਦ ਘੁੰਮ ਘੁੰਮ ਕੇ ਆਪਦਾ ਜੇਲ੍ਹ ਦਾ ਸੈੱਲ ਦਿਖਾ ਰਿਹਾ ਸੀਗਾ, ਆਹ ਦੇਖੋ ਜੀ, ਇੱਥੇ ਮੈਨੂੰ ਬੰਨਿਆ ਹੋਇਆ ਹੈ, ਆਹ ਦੇਖੋ ਜੀ, ਇੱਥੋਂ ਮੇਰੀ ਰੋਟੀ ਆਂਦੀ ਹੈ, ਆਹ ਦੇਖੋ ਜੀ, ਇੱਥੇ ਮੈਂ ਬੈਠਦਾ, ਆਹ ਦੇਖੋ ਜੀ, ਮੈਂ ਇੱਥੇ ਸੌਂਦਾ। ਇਹ ਚੀਜ਼ਾਂ ਉਹਨੇ ਦਿਖਾਈਆਂ ਸਾਰੇ ਲੋਕਾਂ ਨੂੰ ਤੇ ਅੱਜ ਉਹ ਆਪਦੀ ਪਟੀਸ਼ਨ ਦੇ ਵਿੱਚ ਇਹ ਲਿਖਦਾ, ਨਹੀਂ ਜੀ, ਜੇਲ੍ਹਾਂ ਦੇ ਵਿੱਚ ਤਾਂ ਬੜੇ ਸਟਰੋਂਗ ਸਿਸਟਮ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇੱਕ ਲੋਕਾਂ ਨੂੰ ਮਿਸਗਾਈਡ ਕਰਨ ਦਾ, ਕੋਰਟਾਂ ਨੂੰ ਝੂਠ ਬੋਲ ਕੇ ਮਿਸਲੀਡ ਕਰਨ ਦਾ ਤਰੀਕਾ ਹੈ, ਲੇਕਿਨ ਅਦਾਲਤਾਂ ਬਹੁਤ ਤਰੀਕੇ ਦੇ ਨਾਲ ਐਵੀਡੈਂਸ ਨੂੰ ਵਾਚ ਕਰਦੀਆਂ ਨੇ ਔਰ ਜਦੋਂ ਉਹ ਐਵੀਡੈਂਸ ਆਊਗਾ ਕੋਰਟ ਦੇ ਵਿੱਚ, ਜਦੋਂ ਕੇਸ ਚੱਲੂਗਾ, ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਇਹ ਚਲੋ ਜੇ ਲਾਸਟ ਮੈਂ ਤੁਹਾਨੂੰ ਪੁੱਛਾਂ ਵੀ ਜਿਹੜੀਆਂ ਇਹ ਪਟੀਸ਼ਨਾਂ ਲੱਗੀਆਂ ਨੇ, ਆਹ ਲਾਰੈਂਸ ਦੀ ਪਈ ਆ, ਜੱਗੂ ਵਾਲੀ ਪਈ ਆ, ਇਹ ਕਦੋਂ ਇਹ ਡੀਲ ਕਦੋਂ ਹੋਣਗੀਆਂ ਹੁਣ ਅੱਗੇ? ਕਿਉਂਕਿ ਇਹ ਕੇਰਾਂ ਇੱਕ ਵਾਰੀ ਲਾਤੀਆਂ ਨੇ, ਕੋਰਟ ਦੇ ਵਿੱਚ ਸਬਮਿਟ ਕਰਤੀਆਂ ਨੇ, ਇਦੋਂ ਬਾਅਦ ਹੁਣ ਅੱਗੇ ਕੋਰਟ ਇਹਨਾਂ ਨੂੰ ਡੀਲ ਕਰੂ?
ਦੇਖੋ, ਜੋ ਪ੍ਰੋਸੀਜਰ ਹੈ ਜੀ, ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਅੰਦਰ ਜੋ ਪ੍ਰੋਵਾਈਡਡ ਕੀਤਾ ਹੋਇਆ ਹੈ, ਜਦੋਂ ਇਹਨਾਂ ਨੇ ਐਪਲੀਕੇਸ਼ਨ ਲਗਾਤੀ ਕੋਰਟ ਦੇ ਵਿੱਚ, ਉਦੋਂ ਕੋਰਟ ਨੇ, ਇਹ ਜ਼ਰੂਰੀ ਹੈ ਕੋਰਟ ਵਾਸਤੇ ਕਿ ਉਹਨੇ ਅੱਗੋਂ ਦੀ ਪ੍ਰੋਸੀਕਿਊਸ਼ਨ ਏਜੰਸੀ, ਜਿਨ੍ਹਾਂ ਨੇ ਮਤਲਬ ਪੁਲਿਸ ਡਿਪਾਰਟਮੈਂਟ ਹੋ ਗਿਆ ਜਾਂ ਜਿਹੜੇ ਸਰਕਾਰੀ ਵਕੀਲ ਨੇ ਜਾਂ ਜਿਹੜੇ ਪ੍ਰਾਈਵੇਟ ਵਕੀਲ ਨੇ sidhu moosewala ਨੂੰ ਜਿਹੜਾ ਰਿਪਰੈਜ਼ੈਂਟ ਕਰ ਰਿਹਾ ਟ੍ਰਾਇਲ ਕੋਰਟ ਦੇ ਵਿੱਚ, ਉਹਨਾਂ ਨੂੰ ਇਹਦੀ ਕਾਪੀ ਦੇਣੀ ਹੁੰਦੀ ਹੈ। ਫਿਰ ਉਹ ਆਪਦਾ ਜਵਾਬ ਦਾਖਲ ਕਰਨਗੇ, ਉਹਦੇ ਤੇ ਬਹਿਸ ਹੋ ਜਾਊਗੀ, ਬਹਿਸ ਹੋ ਕੇ ਉਸ ਐਪਲੀਕੇਸ਼ਨ ਦਾ ਨਿਪਟਾਰਾ ਹੋ ਜਾਏਗਾ। ਜਦੋਂ ਉਹ ਐਪਲੀਕੇਸ਼ਨਾਂ ਦਾ ਨਿਪਟਾਰਾ ਹੋ ਜਾਏਗਾ, ਉਸ ਤੋਂ ਬਾਅਦ ਦੋਨਾਂ ਪਾਰਟੀਆਂ ਕੋਲੋਂ ਹੱਕ ਹੈ, ਜਿਹਦੇ ਉਹ ਖਿਲਾਫ ਜਾਊਗੀ ਐਪਲੀਕੇਸ਼ਨ, ਉਹ ਉਸ ਚੀਜ਼ ਨੂੰ ਅੱਗੇ ਚੈਲੰਜ ਕਰ ਸਕਦਾ ਹੈ। ਸੋ ਇਹ ਪ੍ਰੋਸੀਜਰ ਤਾਂ ਕੰਪਲੀਟ ਹੋਏਗਾ ਹੀ ਹੋਏਗਾ।
ਖੈਰ ਦੇਖਣਾ ਹੋਊਗਾ, ਕਿਉਂਕਿ ਇਹ ਦੋਏ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਉਹਨਾਂ ਦੀਆਂ ਜਿਹੜੀਆਂ ਪਟੀਸ਼ਨਾਂ ਨੇ ਜਾਂ ਕਹੀਏ ਕਿ ਉਹਨਾਂ ਦੀ ਰਿਕੁਐਸਟਾਂ ਨੇਗੀਆਂ, ਤਾਂ ਉਹਨਾਂ ਦੇ ਵਿੱਚ ਕਈ ਪੁਆਇੰਟ ਨੇਗੇ ਤੇ ਜੱਗੂ ਭਗਵਾਨਪੁਰੀਆ ਨੇ ਪੂਰੀ ਤਰ੍ਹਾਂ ਦੇ ਨਾਲ ਖਤਰਾ ਜਤਾਇਆ ਖੁਦ ਲਾਰੈਂਸ ਤੋਂ, ਦੂਜੇ ਪਾਸੇ ਲਾਰੈਂਸ ਨੇ ਵੀ ਇਸ ਕੇਸ ਤੋਂ ਆਪਣੇ ਆਪ ਨੂੰ ਵੱਖ ਕਰਿਆ। ਪਰ ਲੋਕ ਹੈਰਤ ਦੇ ਵਿੱਚ ਉਦੋਂ ਆਉਂਦੇ ਨੇ ਵੀ ਜਦੋਂ ਆਖਰ ਐਡੀ ਧਾਕੜ ਤੌਰ ਦੇ ਉੱਤੇ ਜ਼ਿੰਮੇਵਾਰੀਆਂ ਲਈਆਂ ਨੇ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਫਿਰ ਆਖਰਕਾਰ ਪੈਰ ਕਿਉਂ ਖਿੱਚੇ ਜਾ ਰਹੇ ਨੇ ਜਾਂ ਆਪਦੇ ਆਪ ਨੂੰ ਵੱਖ ਕਿਉਂ ਕੀਤਾ ਜਾ ਰਿਹਾ ਹੈ? ਕਈ ਚੀਜ਼ਾਂ ਨੇ ਸਮੇਂ ਦਰ ਸਮੇਂ ਜੇ ਕਿਹਾ ਜਾਵੇ, ਜਿਵੇਂ ਕਹਿੰਦੇ ਹੁੰਦੇ ਨੇਗੇ ਕਿ ਜਦੋਂ ਵੀ ਕੋਈ ਕਤਲ ਹੁੰਦਾ, ਪੁਰਾਣੀ ਕਹਾਵਤ ਆ ਕਿ ਜਦੋਂ ਸਾਰੀਆਂ ਚੀਜ਼ਾਂ ਥੱਕ ਹਾਰ ਕੇ ਬਹਿ ਜਾਂਦੀਆਂ ਨੇ, ਕੋਈ ਖੁਲਾਸੇ ਨਹੀਂ ਹੁੰਦੇ, ਤਾਂ ਕਈ ਵਾਰ ਮੁਰਦਾ ਵੀ ਬੋਲਦਾ, ਤੇ ਉਹੀ ਚੀਜ਼ਾਂ ਸਮੇਂ ਦਰ ਸਮੇਂ ਕੀ ਨਿਕਲ ਕੇ ਕੱਲ੍ਹ ਨੂੰ ਆਊਗਾ, ਖੈਰ ਭਵਿੱਖ ਦੀ ਗੱਲ ਆ। ਪਰ ਫਿਲਹਾਲ ਦੀ ਘੜੀ ਕਹਿ ਸਕਦੇ ਆ ਕਿ ਮੁਣ ਦੇ ਕੋਲੇ ਕਹਾਣੀ ਇਹ ਕਹਾਉਣੀ ਜਾਂ ਘੁਮਾਉਣੀ, ਉਹਦੇ ਵਿੱਚ ਮਾਇਨੇ ਇਹੀ ਨੇ ਕਿ ਜਿਹੜਾ ਸ਼ਖਸ ਇਸ ਦੁਨੀਆ 'ਚ ਹੈ ਹੀ ਨਹੀਂ, ਤਾਂ ਸਾਰੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਉਹਦੇ ਤੇ ਪਾਈ ਜਾਵੇ। ਸੀਨੀਅਰ ਵੀਡੀਓ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.